ਬਹੁਤ ਪਹਿਲਾਂ ਤੋਂ ਜਿਹੜਾ ਕਿ ਭਾਰਤ ਦੇ ਵਿੱਚ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ, ਸ਼ੂਦਰਾਂ ਦਾ ਤਿਉਹਾਰ ਕਿਹਾ ਜਾਂਦਾ ਸੀ। ਲੋਕ ਇੱਕ ਦੂਜੇ ਤੇ ਗੰਦ ਪਾ ਕੇ ਮਨਾਉਂਦੇ ਸੀ, ਕਿਉਂਕਿ ਨੀਵੇਂ ਲੋਕ ਸਮਝੇ ਜਾਂਦੇ ਸੀ, ਉਹਨਾਂ ਦਾ ਤਿਉਹਾਰ ਮੰਨਿਆ ਜਾਂਦਾ ਸੀ। ਇਹ ਭਾਰਤੀ ਸੰਸਕ੍ਰਿਤੀ ਦੇ ਵਿੱਚ ਲੋਕ ਇੱਕ ਦੂਜੇ ਤੇ ਨਾਲੀਆਂ ਦਾ ਗੰਦ ਔਰ ਗੋਹਾ, ਮਿੱਟੀ, ਗੰਦਾ ਪਾਣੀ ਸੁੱਟ ਕੇ ਮਨਾਉਂਦੇ ਸੀ। ਪਰ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਦੇ ਤਖਤ ਤੇ ਬੈਠੇ ਸਨ ਖਾਲਸੇ ਨੂੰ ਸਾਜ ਕੇ, ਉਦੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 1701 ਈਸਵੀ ਦੇ ਵਿੱਚ ਵੱਡਾ ਫੈਸਲਾ ਲਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਇਹਨਾਂ ਗਰੀਬਾਂ ਨੇ ਜਿਹੜਾ ਕਿ ਸਾਨੂੰ ਸੀਸ ਭੇਟ ਕੀਤੇ ਆ, ਮਹਾਰਾਜ ਨੇ ਪੰਥ ਸਾਜਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਇਹਨਾਂ ਗਰੀਬਾਂ ਦੇ ਜੀਵਨ ਦੇ ਵਿੱਚੋਂ ਗੰਦ ਨੂੰ ਕੱਢ ਕੇ ਸ਼ੂਦਰਾਂ ਨੂੰ ਮਹਾਰਾਜੇ ਬਣਾਈਏ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਗਰੀਬਾਂ ਦੇ ਜੀਵਨ ਨੂੰ ਉੱਚਾ ਚੁੱਕਣ ਲਈ ਹੋਲੇ ਮਹੱਲੇ ਦਾ ਪ੍ਰਤੀਕ ਮਹਾਨ ਤਿਉਹਾਰ ਮਨਾਉਣ ਦਾ ਜਿਹੜਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਨੇ ਸ੍ਰੀ ਅਨੰਦਪੁਰ ਸਾਹਿਬ ਤੋਂ 1701 ਈਸਵੀ ਦੇ ਵਿੱਚ ਜਗ੍ਹਾ ਜਗ੍ਹਾ ਪਸ਼ਾਵਰ, ਕਾਬਲ, ਇੱਧਰ ਦੱਖਣ ਤੱਕ, ਅਸਾਮ ਤੱਕ, ਗੁਹਾਟੀ ਤੱਕ ਜਿਹੜੇ ਕਿ ਮਹਾਰਾਜ ਨੇ ਹੁਕਮਨਾਮੇ ਲਿਖ ਕੇ ਭੇਜੇ। ਔਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਸੰਗਤਾਂ ਨੂੰ ਸੱਦਿਆ ਔਰ ਉਸ ਸ੍ਰੀ ਕੇਸਗੜ੍ਹ ਸਾਹਿਬ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਹੁਤ ਭਾਰੀ ਜਿਹੜਾ ਕਿ ਹੋਲੇ ਦਾ ਤਿਉਹਾਰ ਮਨਾਇਆ। ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਡੇ ਤੇ ਕਿਰਪਾ ਕੀਤੀ ਹੈ। ਹੋਲਾ ਮਹੱਲਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।